ਪਰਮੇਸ਼ਰ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ 'ਚ ਲੈ ਕੇ ਆਂਦਾ। ਦੁਨੀਆ ਭਰ ਦੇ ਵਿੱਚ ਕਿੰਨੇ ਲੋਕ ਅੱਜ ਦੇ ਇਸ ਦਿਨ ਨੂੰ ਦੇਖ ਨਹੀਂ ਪਾਏ, ਲੇਕਿਨ ਫਿਰ ਵੀ ਉਸ ਮਹਾਨ ਪਰਮੇਸ਼ਰ ਨੇ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਵਿੱਚ ਲੈ ਕੇ ਆਂਦਾ। ਪਿਛਲੇ ਹਫ਼ਤਿਆਂ ਦੇ ਵਿੱਚ ਅਸੀਂ ਪਰਮੇਸ਼ਰ ਦੇ ਨਾਮ ਸਿੱਖ ਰਹੇ ਸੀ। ਪਰਮੇਸ਼ਰ ਨੇ ਆਪਣੇ ਅਦਭੁਤ ਕੰਮ ਮਨੁੱਖ ਜਾਤੀ ਦੇ ਨਾਲ ਕੀਤੇ। ਉਹਨਾਂ ਅਦਭੁਤ ਕੰਮਾਂ ਦੇ ਕਾਰਨ ਉਹਦੇ ਨਬੀਆਂ ਨੇ ਉਹਦੇ ਨਾਮ ਰੱਖੇ, ਜਿਵੇਂ ਯਹੋਵਾ ਅਡੋਨਾਈ, ਐਲੋਹਿਮ, ਐਲ ਐਲਿਓਨ। ਜਿਵੇਂ ਪਿਛਲੇ ਹਫ਼ਤੇ ਅਸੀਂ ਸਿੱਖ ਰਹੇ ਸੀ ਯਹੋਵਾ ਸਿਦਕੇ ਨੂੰ, ਔਰ ਇਸ ਹਫ਼ਤੇ ਦੇ ਵਿੱਚ ਅਸੀਂ ਸਿੱਖਾਂਗੇ YEHOWAH SHAMMAH। YEHOWAH SHAMMAH। ਯਹੋਵਾਹ ਸ਼ਮਾਹ ਦਾ ਅਰਥ ਆ ਯਹੋਵਾ ਉੱਥੇ ਹੈ ਜਾਂ ਯਹੋਵਾ ਦੀ ਉਪਸਥਿਤੀ ਸਾਡੇ ਵਿੱਚ ਮੌਜੂਦ ਹੈ। ਪੜ੍ਹਾਂਗੇ ਪ੍ਰਭੂ ਦੀ ਬਾਣੀ ਦੇ ਵਿੱਚੋਂ ਹਿਜ਼ਕੀਏਲ ਦੀ ਪੁਸਤਕ ਅਠਾਰਾਂ ਅਧਿਆਏ ਪੈਂਤੀ ਵਚਨ। ਹਿਜ਼ਕੀਏਲ ਦੀ ਪੁਸਤਕ ਅੜਤਾਲੀ ਅਧਿਆਏ ਪੈਂਤੀ ਵਚਨ। ਕਿੰਨੇ ਲੋਕਾਂ ਨੂੰ ਇਹ ਨਾਮ ਸਿੱਖਦੇ ਸਮੇਂ ਪਰਮੇਸ਼ਰ ਨੇ ਅਗਵਾਈ ਕੀਤੀ ਹੈ। ਪੜ੍ਹਾਂਗੇ ਅੜਤਾਲੀ ਅਧਿਆਏ ਪੈਂਤੀ ਵਚਨ।
ਉਹਦਾ ਘੇਰਾ ਅਠਾਰਾਂ ਹਜ਼ਾਰ ਅਤੇ ਸ਼ਹਿਰ ਦਾ ਨਾਂ ਉਸੇ ਉੱਤੇ ਉਸੇ ਦਿਨ ਤੋਂ ਇਹ ਹੋਵੇਗਾ ਕਿ ਯਹੋਵਾ ਉੱਥੇ ਹੈ।
ਇੱਧਰ ਲਿਖਿਆ ਵਾ ਸਰਵਸ਼ਕਤੀਮਾਨ ਪਰਮੇਸ਼ਰ ਇੱਧਰ ਹਿਜ਼ਕੀਏਲ ਦੇ ਨਾਲ ਗੱਲ ਕਰ ਰਿਹਾ ਵਾ। ਅੜਤਾਲੀ ਦਾ ਪੈਂਤੀ ਵਚਨ ਦੇ ਵਿੱਚ ਕਹਿੰਦਾ ਉਸ ਸ਼ਹਿਰ ਦਾ ਨਾਮ ਐਉਂ ਸੱਦਿਆ ਜਾਵੇਗਾ ਯਹੋਵਾ ਉੱਥੇ ਹੈ। ਇੱਕ ਵਾਰ ਫਿਰ ਪੜ੍ਹੋ।
ਉਹਦਾ ਘੇਰਾ ਅਠਾਰਾਂ ਹਜ਼ਾਰ ਅਤੇ ਸ਼ਹਿਰ ਦਾ ਨਾਂ ਉਸੇ ਦਿਨ ਤੋਂ ਇਹ ਹੋਵੇਗਾ ਕਿ ਯਹੋਵਾ ਉੱਥੇ ਹੈ।
ਹਾਂਜੀ। ਹਾਂਜੀ। ਉਸ ਸ਼ਹਿਰ ਦਾ ਨਾਮ ਇਹ ਹੋਵੇਗਾ ਕਿ ਯਹੋਵਾ ਉੱਥੇ ਹੈ। ਅਸੀਂ ਇਸ ਨੂੰ ਸਿੱਖਣ ਦੇ ਲਈ, ਸਮਝਣ ਦੇ ਲਈ ਥੋੜ੍ਹਾ ਜਿਹਾ ਹੋਰ ਪਿੱਛੇ ਜਦ ਮੁੜਦੇ ਹਾਂ ਤਾਂ ਇਉਂ ਬਿਆਨ ਹੁੰਦਾ ਆ, ਜਦ ਇਜ਼ਰਾਈਲੀ ਲੋਕ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਚੱਲਦੇ ਸੀ, ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਦੇ ਸੀ, ਤਦ ਸਰਵਸ਼ਕਤੀਮਾਨ ਪਰਮੇਸ਼ਰ ਇਹਨਾਂ ਦੀ ਅਗਵਾਈ ਕਰਦਾ ਸੀ। ਬਾਬਲ ਦੀ ਗੁਲਾਮੀ ਦੇ ਵਿੱਚ ਲਗਭਗ ਪੱਚੀ ਸਾਲ ਹੋ ਗਏ ਆ। ਪੱਚੀ ਸਾਲ ਹੁੰਦੇ ਹੋਏ ਹਿਜ਼ਕੀਏਲ ਇਹ ਭਵਿੱਖਬਾਣੀ ਕਰ ਰਿਹਾ ਵਾ, ਪਰਮੇਸ਼ਰ ਇਹਦੇ ਨਾਲ ਗੱਲ ਕਰ ਰਿਹਾ ਵਾ। ਸਭ ਤੋਂ ਉਸ ਸਮੇਂ ਅੱਗੇ ਆਉਣ ਵਾਲੇ ਜਿਵੇਂ ਦਾਨੀਅਲ, ਹਿਜ਼ਕੀਏਲ, ਸਦਰਕ, ਮੇਸ਼ਕ, ਅਬਦਨਗੋ, ਪੱਚੀ ਸਾਲ ਬੀਤ ਗਏ ਆ। ਪੱਚੀ ਸਾਲਾਂ ਦੇ ਬਾਅਦ ਪਰਮੇਸ਼ਰ ਨੇ ਹਿਜ਼ਕੀਏਲ ਦੇ ਨਾਲ ਦਰਸ਼ਨ ਵਿੱਚ ਗੱਲ ਕੀਤੀ ਕਿ ਮੈਂ ਹਜੇ ਵੀ ਉੱਥੇ ਹਾਂ, ਉਸ ਸ਼ਹਿਰ ਦਾ ਨਾਂ ਇਉਂ ਸੱਦਿਆ ਜਾਏਗਾ।
ਇਧਰ ਤਿੰਨ ਭਾਗਾਂ ਦੇ ਵਿੱਚ ਅਸੀਂ ਇਸ ਵਚਨ ਨੂੰ ਦੇਖਦੇ ਹਾਂ। ਸਭ ਤੋਂ ਪਹਿਲਾਂ ਪਰਮੇਸ਼ਰ ਉੱਥੇ ਹੈ ਦਾ ਮਤਲਬ ਯਰੂਸ਼ਲਮ ਨੂੰ ਕਹਿ ਰਿਹਾ ਵਾ ਕਿ ਮੈਂ ਯਰੂਸ਼ਲਮ ਦੇ ਵਿੱਚ ਅਜੇ ਵੀ ਮੌਜੂਦ ਹਾਂ। ਬੇਸ਼ੱਕ ਇਜ਼ਰਾਈਲੀ ਬਾਬਲ ਦੀ ਗੁਲਾਮੀ ਦੇ ਵਿੱਚ ਆ ਗਿਆ, ਲੇਕਿਨ ਫਿਰ ਵੀ ਮੈਂ ਅਜੇ ਵੀ ਇਜ਼ਰਾਈਲ ਦੇਸ਼ ਨੂੰ ਛੱਡਿਆ ਹੀ ਨਹੀਂ ਹਾਂ, ਮੈਂ ਉੱਥੇ ਹੀ ਹਾਂ। ਦੂਸਰਾ, ਯੀਸ਼ੂ Masih ਦੇ ਆਉਣ ਤੋਂ ਬਾਅਦ ਉਸਨੇ ਉਸ ਮੰਦਰ ਤੋਂ ਬਾਅਦ ਸਾਨੂੰ ਮੰਦਰ ਬਣਾ ਲਿਆ ਆਪਣਾ। ਉਹ ਅੱਜ ਸਾਡੇ ਵਿੱਚ ਉਹਦੀ ਹਜ਼ੂਰੀ, ਉਹਦੀ ਉਪਸਥਿਤੀ ਮੌਜੂਦ ਹੈ। ਤੀਸਰਾ, ਸਾਡੇ ਜਾਣ ਤੋਂ ਬਾਅਦ, ਕਲੀਸਿਆ ਉਠਾਏ ਜਾਣ ਤੋਂ ਬਾਅਦ ਅਸਾਂ ਸਭਨਾਂ ਨੇ ਸਦਾ ਸਦਾ ਪ੍ਰਭੂ ਦੇ ਘਰ ਅਸਲੀ ਯਰੂਸ਼ਲਮ ਦੇ ਵਿੱਚ ਅਸੀਂ ਵਾਸ ਕਰਨਾ ਆ। ਉੱਥੇ ਅਸੀਂ ਤੇ ਸਾਡਾ ਪ੍ਰਭੂ ਹੋਵੇਗਾ। ਹਾਲੇਲੂਇਆ। ਤਿੰਨ ਭਾਗਾਂ ਵਿੱਚ ਇਸ ਆਇਤ ਨੂੰ ਅਸੀਂ ਦੇਖਦੇ ਹਾਂ। ਉੱਥੇ ਹਾਂ ਜਾਂ ਪਰਮੇਸ਼ਰ ਦੀ ਹਜ਼ੂਰੀ ਸਾਡੇ ਨਾਲ ਮੌਜੂਦ ਹੈ। ਬਾਬਲ ਦੀ ਖਾਸੀਅਤ ਕੀ ਸੀ? ਬਾਬਲ ਦੇਸ਼ ਹਮੇਸ਼ਾ ਇਜ਼ਰਾਈਲ ਦੇ ਨਾਲ ਜੋ ਜੋ ਵੀ ਘਟਨਾ ਘਟੀਆਂ, ਇਤਿਹਾਸਕ ਜੋ ਵੀ ਬੀਤਿਆ, ਉਹ ਸਭ ਆਪਣੇ ਇਤਿਹਾਸ ਵਿੱਚ ਲਿਖਦੇ ਸੀ। ਪਰਮੇਸ਼ਰ ਨੇ ਦਸ ਬਵਾਂ ਦੇ ਨਾਲ ਮਿਸਰੀਆਂ ਨੂੰ ਮਾਰਿਆ, ਬਾਬਲ ਨੇ ਆਪਣੇ ਪੋਥੀ ਦੇ ਵਿੱਚ ਇਤਿਹਾਸ ਦੇ ਵਿੱਚ ਲਿਖਿਆ। ਲਾਲ ਸਮੁੰਦਰ ਨੂੰ ਦੋ ਭਾਗ ਕੀਤਾ, ਉਹ ਸਭ ਬਾਬਲ ਨੇ ਆਪਣੇ ਇਤਿਹਾਸ ਦੇ ਵਿੱਚ ਲਿਖਿਆ। ਇਜ਼ਰਾਈਲੀਆਂ ਦੇ ਨਾਲ ਜੋ ਵੀ ਘਟਨਾ ਘਟੀ ਉਹ ਖਾਸ ਕਰਕੇ ਲਿਖੀ। ਕਿਉਂ ਲਿਖੀ? ਕਿਉਂਕਿ ਬਾਬਲ ਸਾਰੇ ਦੇਸ਼ਾਂ ਦੇ ਉੱਤੇ ਚੜ੍ਹਾਈ ਕਰਕੇ ਰਾਜਾ ਬਣ ਕੇ ਬੈਠਾ ਹੋਇਆ ਵਾ, ਸਭ ਤੇ ਰਾਜ ਕਰ ਰਿਹਾ ਵਾ, ਲੇਕਿਨ ਅਜੇ ਯਹੂਦਾ ਇਜ਼ਰਾਈਲ ਦੇਸ਼ ਬਾਕੀ ਸੀ ਜਿਸ ਉੱਤੇ ਅਜੇ ਤੱਕ ਇਸ ਨੇ ਚੜ੍ਹਾਈ ਕੀਤੀ ਨਹੀਂ ਸੀ। ਬਾਬਲ ਡਰਦਾ ਸੀ। ਲਿਖਦਾ ਕਿਉਂ ਸੀ? ਡਰਦਾ ਸੀ। ਇਹਨਾਂ ਦਾ ਪਰਮੇਸ਼ਰ ਮਹਾਨ ਪਰਮੇਸ਼ਰ ਆ, ਉਹ ਬਖਸ਼ਣ ਵਾਲਾ ਪਰਮੇਸ਼ਰ ਹੈ ਹੀ ਨਹੀਂ ਆ, ਉਹ ਛੱਡਣ ਵਾਲਾ ਪਰਮੇਸ਼ਰ ਹੈ ਹੀ ਨਹੀਂ ਆ। ਜੇ ਉਹਨੇ ਪਹਿਲੇ ਨੰਬਰ ਤੇ ਆਉਣ ਵਾਲੇ ਮਿਸਰ ਨੂੰ ਧੂੜ ਚਟਾ ਦਿੱਤੀ ਆ, ਉਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਆ, ਤੇ ਅਸੀਂ ਉਹਦੇ ਸਾਹਮਣੇ ਕੁਝ ਵੀ ਹੈਗੇ ਹੀ ਨਹੀਂ। ਸਾਰੀ ਦੁਨੀਆ ਤੇ ਰਾਜ ਕੀਤਾ, ਲੇਕਿਨ ਅਜੇ ਸਿਰਫ ਤੇ ਸਿਰਫ ਯਹੂਦਾ ਤੇ ਰਾਜ ਨਹੀਂ ਸੀ ਕੀਤਾ ਵੀ। ਤਦ ਉਸ ਸਮੇਂ ਨਬੂਕਦਨਸਰ ਰਾਜਾ ਆਇਆ। ਉਸਨੇ ਨਬੂਕਦਨਸਰ ਰਾਜੇ ਨੇ ਆਪਣੇ ਸੈਨਾਪਤੀ ਨੂੰ ਸਭ ਤੋਂ ਪਹਿਲਾਂ ਭੇਜਿਆ, ਹਮਲਾ ਕਰਕੇ ਦੇਖਦੇ ਆ, ਜੇ ਮਰੇਗਾ ਤਾਂ ਸੈਨਾਪਤੀ ਮਰੇਗਾ, ਮੈਂ ਤਾਂ ਆਪਣੇ ਦੇਸ਼ ਦੇ ਵਿੱਚ ਹੀ ਬੈਠਾ ਹਾਂ। ਉਸਨੇ ਉਸਦੇ ਸੈਨਾਪਤੀ ਨੇ ਜਾਂਦਿਆਂ ਯਰੂਸ਼ਲਮ ਦੀਆਂ ਕੰਧਾਂ ਕੁੰਧਾਂ ਢਾਈਆਂ, ਕੁਝ ਸਮਾਨ ਲੁੱਟ ਕੇ ਲੈ ਕੇ ਆ ਗਿਆ। ਪਰਮੇਸ਼ਰ ਨੇ ਕੁਝ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਕਿਉਂਕਿ ਇਜ਼ਰਾਈਲੀਆਂ ਨੇ ਪਰਮੇਸ਼ਰ ਦੇ ਸਾਹਮਣੇ ਕੀ ਕੀਤਾ ਆ? ਪਾਪ ਕੀਤਾ ਆ। ਪਰਮੇਸ਼ਰ ਪਾਪ ਤੋਂ ਬਹੁਤ ਭਿਆਨਕ ਨਫ਼ਰਤ ਕਰਦਾ ਆ।
ਪਰਮੇਸ਼ਰ ਪਾਪ ਨੂੰ ਕਦੇ ਵੀ ਸਹਿਨ ਕਰਦਾ ਹੀ ਨਹੀਂ ਹੈ। ਪਰਮੇਸ਼ਰ ਨੇ ਇੰਨੀਆਂ ਭਲਾਈਆਂ, ਇੰਨੀਆਂ ਭਲਾਈਆਂ ਇਜ਼ਰਾਈਲੀਆਂ ਦੇ ਨਾਲ ਕੀਤੀਆਂ, ਉਹਨਾਂ ਨੇ ਉਸ ਭਲਾਈ ਨੂੰ ਜਾਣਿਆ ਹੀ ਨਹੀਂ ਹੈ। ਜਦ ਉਸ ਭਲਾਈ ਨੂੰ ਨਾ ਜਾਣਨ ਦੇ ਕਾਰਨ ਪਰਮੇਸ਼ਰ ਨੂੰ ਛੱਡ ਦਿੱਤਾ, ਪਰਮੇਸ਼ਰ ਨੇ ਦਾਊਦ ਦੇ ਨਾਲ ਇੱਕ ਨੇਮ ਬੰਨਿਆ ਸੀ, ਵਾਚਾ ਬੰਨੀ ਸੀ, ਮੈਂ ਤੇਰੀ ਰਾਜਗੱਦੀ ਨੂੰ ਸਦਾ ਸਦਾ ਤੱਕ ਕੀ ਰੱਖਾਂਗਾ? ਕਾਇਮ ਰੱਖਾਂਗਾ। ਮੈਂ ਤੇਰੀ ਰਾਜਗੱਦੀ ਨੂੰ ਤੇਰੇ ਹੱਥੋਂ ਕਦੇ ਵੀ ਜਾਣ ਦੇਵਾਂਗਾ ਹੀ ਨਹੀਂ ਹੈ। ਠੀਕ ਉਸ ਤੋਂ ਬਾਅਦ ਸੁਲੇਮਾਨ, ਸੁਲੇਮਾਨ ਤੋਂ ਅਗਲੀ ਪੀੜ੍ਹੀ ਬਹੁਤ ਸਾਰੇ ਰਾਜੇ ਆਏ, ਰਾਜਾ ਦਾ ਰਾਜੇ ਦੇ ਬਾਅਦ ਰਾਜਾ, ਰਾਜੇ ਦੇ ਬਾਅਦ ਰਾਜੇ ਬਣਦੇ ਗਏ। ਲੇਕਿਨ ਇਜ਼ਰਾਈਲ ਦੇ ਵਿੱਚ, ਯਹੂਦਾ ਦੇ ਵਿੱਚ ਤਿੰਨ ਅੰਤਿਮ ਰਾਜੇ ਹੋਏ, ਯਹੋਯਾਕੀਨ, ਉਸ ਦਾ ਬੇਟਾ ਯਹੋਯਾਕੀਮ ਔਰ ਸਿਦਕੀਆ। ਇਹਨਾਂ ਤਿੰਨਾਂ ਨੇ ਪਰਮੇਸ਼ਰ ਦੇ ਸਾਹਮਣੇ ਭਿਆਨਕ ਪਾਪ ਕੀਤੇ, ਪਰਮੇਸ਼ਰ ਨੂੰ ਛੱਡ ਦਿੱਤਾ, ਖੁਦ ਪਾਪ ਕੀਤਾ, ਪਰਮੇਸ਼ਰ ਦੇ ਲੋਕਾਂ ਤੋਂ, ਪਰਮੇਸ਼ਰ ਦੀ ਪ੍ਰਜਾ ਇਜ਼ਰਾਈਲ ਤੋਂ ਪਾਪ ਕਰਵਾਇਆ। ਜਦ ਕਿ ਬਾਕੀ ਕਿੰਨੇ ਰਾਜੇ ਜਿਹੜੇ ਆਏ ਉਹ ਦਾਊਦ ਦੀ ਪੈੜ ਉੱਤੇ, ਦਾਊਦ ਦੇ ਰਸਤਿਆਂ ਤੇ ਬਣਾਏ ਹੋਏ ਰਸਤਿਆਂ ਤੇ ਚੱਲੇ। ਇਹ ਤਿੰਨ ਜਿਹੜੇ ਆਏ ਆ, ਇਹਨਾਂ ਨੇ ਪਰਮੇਸ਼ਰ ਦੇ ਬਣਾਏ ਹੋਏ ਰਸਤੇ, ਦਾਊਦ ਦੇ ਬਣਾਏ ਹੋਏ ਰਸਤਿਆਂ ਤੇ ਚੱਲੇ ਹੀ ਨਹੀਂ, ਭਿਆਨਕ ਪਾਪ ਕੀਤਾ। ਉਸ ਪਾਪ ਦੇ ਕਾਰਨ ਪਰਮੇਸ਼ਰ ਇਹਨਾਂ ਤੋਂ ਦੁਖੀ ਹੋ ਗਿਆ। ਯਹੋਯਾਕੀਮ ਰਾਜੇ ਵਾਲੇ ਕੱਪੜੇ ਉਤਾਰ ਦਿੱਤੇ, ਬਾਬਲ ਦੇ ਸਾਹਮਣੇ ਕੈਦੀਆਂ ਵਾਲੇ ਕੱਪੜੇ ਪਾ ਕੇ ਬੈਠਾ ਹੋਇਆ ਵਾ। ਜਦ ਕੈਦੀਆਂ ਵਾਲੇ ਕੱਪੜੇ ਪਾ ਕੇ ਬੈਠਾ ਹੋਇਆ ਵਾ, ਰੋ ਰਿਹਾ ਵਾ। ਮੈਂ ਪਿਛਲੇ ਦਿਨਾਂ 'ਚ ਇਸ ਵਿਸ਼ੇ ਨੂੰ ਲਿਆ ਸੀ ਯਹੋਵਾ ਸਿਦਕੇ ਨੂੰ ਦੇ ਵਿੱਚ। ਇਸੇ ਤਰ੍ਹਾਂ ਸਾਡੇ ਵੀ ਬਹੁਤ ਵਾਰ ਅਸੀਂ ਪਾਪ ਕਰ ਕਰਕੇ ਆਪਣੇ ਮੁਕਤੀ ਦੇ ਵਸਤਰਾਂ ਨੂੰ ਕੀ ਕਰਦੇ ਨੇ? ਉਤਾਰ ਦਿੰਨੇ, ਜਿਹਦੇ ਕਾਰਨ ਜਿਹਦੇ ਕਾਰਨ ਅਸੀਂ ਵੀ ਸ਼ੈਤਾਨ ਦੇ ਸਾਹਮਣੇ ਕੈਦੀਆਂ ਵਾਲੇ ਕੱਪੜੇ ਪਾ ਕੇ ਬੈਠੇ ਹੋਏ ਹਾਂ। ਪਿਆਰਿਓ, ਇਹਨਾਂ ਨੇ ਜਦ ਪਾਪ ਕੀਤਾ ਤਦ ਬਾਬਲ ਦਾ ਰਾਜਾ ਨੇ ਆਪਣੇ ਸੈਨਾਪਤੀ ਨੂੰ ਭੇਜਿਆ, ਕੁਝ ਕੁਝ ਸਮਾਨ ਲੁੱਟ ਕੇ ਲੈ ਗਏ, ਕੰਧਾਂ ਕੁੰਧਾਂ ਨੂੰ ਢਾਹ ਘੱਤਿਆ। ਫਿਰ ਉਸ ਤੋਂ ਬਾਅਦ ਕੁਝ ਸਾਲਾਂ ਬਾਅਦ ਫਿਰ ਗਦਲੀਆ ਨੂੰ ਆਪਣੇ ਸੈਨਾਪਤੀ ਨੂੰ ਭੇਜਿਆ ਦੂਸਰੀ ਵਾਰ, ਕਿ ਪਹਿਲੀ ਵਾਰ ਪਰਮੇਸ਼ਰ ਨੇ ਕੁਝ ਨਹੀਂ ਕਿਹਾ, ਹੋ ਸਕਦਾ ਦੂਸਰੀ ਵਾਰ ਕਹਿ ਦਵੇ। ਦੂਸਰੀ ਵਾਰ ਗਦਲੀਆ ਗਿਆ, ਉਹਦਾ ਸੈਨਾਪਤੀ ਗਿਆ, ਬਹੁਤ ਕੁਝ ਲੁੱਟ ਕੇ ਲੈ ਕੇ ਆ ਗਿਆ, ਚੰਗੇ ਚੰਗੇ ਲੋਕਾਂ ਨੂੰ, ਜਿਵੇਂ ਕਿ ਹਿਜ਼ਕੀਏਲ, ਦਾਨੀਏਲ, ਸਦਰਕ, ਮੇਸ਼ਕ, ਅਬੇਦਨਗੋ, ਹੋਰ ਵੀ ਬਹੁਤ ਜੋ ਉਧਰ ਦੇ ਖੋਜੀ ਸੀ, ਕਾਢੀ ਸੀ, ਚੰਗੇ ਚੰਗੇ ਲੋਕ ਸੀ, ਸਭਨਾਂ ਨੂੰ ਲੁੱਟ ਕੇ ਲੈ ਕੇ ਆ ਗਿਆ। ਦੂਸਰੀ ਵਾਰ ਵੀ ਪਰਮੇਸ਼ਰ ਨੇ ਇਹਨਾਂ ਨੂੰ ਕੁਝ ਕਿਹਾ ਹੀ ਨਹੀਂ ਹੈ, ਕਿਉਂਕਿ ਪਰਮੇਸ਼ਰ ਨੇ ਕਿਹਾ ਹੋਇਆ ਸੀ, ਜੋ ਮੇਰੇ ਚੁਣੇ ਹੋਏ ਨੂੰ ਛੂੰਹਦਾ ਮੇਰੀ ਅੱਖ ਦੀ ਕਾਕੀ ਨੂੰ ਛੂੰਹਦਾ ਆ।
ਇਜ਼ਰਾਈਲ ਮੇਰਾ ਜੇਠਾ ਆ। ਪਰਮੇਸ਼ਰ ਨੇ ਸਾਫ਼-ਸਾਫ਼ ਕਿਹਾ ਸੀ। ਇਸ ਲਈ ਸਾਰੀ ਦੁਨੀਆ ਇਜ਼ਰਾਈਲ ਤੋਂ ਤੇ ਇਜ਼ਰਾਈਲ ਦੇ ਪਰਮੇਸ਼ਰ ਤੋਂ ਡਰਦੀ ਸੀ। ਅੱਜ ਵੀ ਹੈ, ਅੱਜ ਵੀ ਇਜ਼ਰਾਈਲ ਤੋਂ ਕਿੰਨੇ ਸਾਰੀ ਦੁਨੀਆ ਡਰਦੀ ਹੈ। ਇਹਨਾਂ ਦਾ ਪਰਮੇਸ਼ਰ ਇਹਨਾਂ ਦੇ ਨਾਲ ਹੋ ਕੇ ਕੀ ਕਰਦਾ ਆ? ਲੜਦਾ ਆ। ਦੂਸਰੀ ਵਾਰ ਵੀ ਜਦ ਸਰਵਸ਼ਕਤੀਮਾਨ ਪਰਮੇਸ਼ਰ ਨੇ ਨਬੂਕਦਨਸਰ ਨੂੰ ਜਾਂ ਬਾਬਲ ਦੇ ਰਾਜੇ ਨੂੰ ਕੁਝ ਨਹੀਂ ਕਿਹਾ, ਤਦ ਤੀਸਰੀ ਵਾਰ ਖੁਦ ਰਾਜਾ ਆਪ ਚੜ੍ਹਾਈ ਕਰਕੇ ਸਭਨਾਂ ਨੂੰ ਲੁੱਟ ਕੇ ਲੈ ਕੇ ਆ ਗਿਆ, ਮੰਦਰ ਨੂੰ ਢਾਹ ਸੁੱਟਿਆ, ਸੋਨੇ ਨੂੰ ਲੁੱਟ ਕੇ ਲੈ ਕੇ ਆਂਦਾ, ਮੰਦਰ ਦੇ ਭਵਨ ਦੇ ਬਰਤਨਾਂ ਨੂੰ ਲੁੱਟ ਕੇ ਲੈ ਕੇ ਆ ਗਿਆ। ਸਭ ਕੁਝ ਲੈ ਕੇ ਆਉਣ ਦੇ ਕਾਰਨ ਬੜੇ ਧੀਰਜਤਾ ਦੇ ਨਾਲ ਬੋਲਦੇ ਆ, ਇਹਨਾਂ ਦਾ ਪਰਮੇਸ਼ਰ ਮਰ ਚੁੱਕਾ ਆ, ਇਹਨਾਂ ਦਾ ਪਰਮੇਸ਼ਰ ਮਰ ਚੁੱਕਾ ਆ। ਬੜੇ ਲੰਬੇ ਅਵਸਰਾਂ ਦੇ ਬਾਅਦ ਇਹ ਬੋਲਦੇ ਇਹਨਾਂ ਦਾ ਪਰਮੇਸ਼ਰ ਕੀ ਹੋ ਗਿਆ ਵਾ? ਮਰ ਗਿਆ ਵਾ। ਇਸ ਲਈ ਤਾਂ ਨਬੂਕਦਨਸਰ ਵੀ ਬੋਲਦਾ, ਮੈਂ ਸਭੋ ਕੁਝ ਮੇਰੀ ਤਾਕਤ ਨੇ, ਮੈਂ ਹੀ ਨੇ ਬਣਾਇਆ। ਆਵਾਜ਼ ਆ ਗਈ, ਤੇਰਾ ਰਾਜ ਤੇਰੇ ਹੱਥੋਂ ਕੁਝ ਸਮੇਂ ਦੇ ਲਈ ਲੈ ਲਿਆ ਜਾਏਗਾ। ਸੱਤ ਸਾਲ ਤੱਕ ਤੂੰ ਜੰਗਲ ਦੇ ਵਿੱਚ ਜਾਨਵਰਾਂ ਦੇ ਨਾਲ ਜੀਵਨ ਬਤੀਤ ਕਰੇਗਾ, ਘਾਹ ਖਾਇਆ ਕਰੇਗਾ। ਪਿਆਰਿਓ, ਜਦ ਸਭਨਾਂ ਦੇ ਮਨ ਦੇ ਵਿੱਚ ਇਹ ਹੋ ਗਿਆ ਪਰਮੇਸ਼ਰ ਇਹਨਾਂ ਦਾ ਮਰ ਚੁੱਕਾ ਆ, ਉਹ ਇਹਨਾਂ ਦੀ ਅਗਵਾਈ ਨਹੀਂ ਕਰਦਾ, ਇਹਨਾਂ ਨੂੰ ਛੁਡਾਏਗਾ ਨਹੀਂ। ਉਸ ਤੋਂ ਪਹਿਲਾਂ ਪ੍ਰਭੂ ਦੇ ਦਾਸ ਯਰਮੀਆ ਦੇ ਦੁਆਰਾ ਪਰਮੇਸ਼ਰ ਨੇ ਕਿਹਾ ਸੀ, ਮੈਂ ਸੱਤਰ ਸਾਲ ਬਾਅਦ ਆਪਣੇ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਵਾਂਗਾ। ਸੱਤਰ ਸਾਲ ਬਾਅਦ ਬਾਬਲ ਦੇ ਗੁਲਾਮੀ ਦੇ ਹੇਠੋਂ ਇਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਵਾਂਗਾ। ਮੈਂ ਇਹਨਾਂ ਦੇ ਨਾਲ ਨੇਮ ਬੰਨਾਂਗਾ, ਮੈਂ ਇਹਨਾਂ ਦੇ ਵਿੱਚ ਵਿੱਚ ਵਾਸ ਕਰਾਂਗਾ, ਮੈਂ ਇਹਨਾਂ ਦੇ ਵਿੱਚ ਫਿਰਿਆ ਕਰਾਂਗਾ। ਯਰਮੀਆ ਦੇ ਇਸ ਭਵਿੱਖਬਾਣੀ ਨੂੰ ਦਾਨੀਏਲ, ਹਿਜ਼ਕੀਏਲ, ਸਦਰਕ, ਮੇਸ਼ਕ, ਅਬਦਨਗੋ ਚੰਗੀ ਦੇ ਨਾਲ ਪ- ਚੰਗੀ ਤਰ੍ਹਾਂ ਪੜ੍ਹਦੇ ਸੀ, ਬੜੇ ਧਿਆਨ ਦਿੰਦੇ ਸੀ। ਇਹ ਆਮ ਵਚਨ ਹੈ ਹੀ ਨਹੀਂ ਹੈ, ਇਹ ਸਰਵਸ਼ਕਤੀਮਾਨ ਪਰਮੇਸ਼ਰ ਦੇ ਵਚਨ ਆ, ਉਹ ਸਾਨੂੰ ਵਾਪਸ ਜ਼ਰੂਰ ਬਾਹਰ ਕੱਢ ਕੇ ਲੈ ਕੇ ਜਾਏਗਾ। ਜਦ ਇਹਨਾਂ ਨੇ ਸੋਚਿਆ ਇਹਨਾਂ ਦਾ ਪਰਮੇਸ਼ਰ ਮਰ ਚੁੱਕਾ ਆ, ਤਦ ਹਿਜ਼ਕੀਏਲ ਦੇ ਦੁਆਰਾ ਪਰਮੇਸ਼ਰ ਲਿਖਵਾ ਰਿਹਾ ਆ ਉਸ ਯਰੂਸ਼ਲਮ ਦੇ ਬਾਰੇ ਜੋ ਆਉਣ ਵਾਲਾ ਮੰਦਰ ਬਣਨਾ ਸੀ ਔਰ ਆਉਣ ਵਾਲੇ ਭਵਿੱਖ ਦੇ ਬਾਰੇ ਕਿ ਸਵਰਗ ਰਾਜ ਦੇ ਵਿੱਚ ਮੈਂ ਕਿਵੇਂ ਆਪਣੀ ਪ੍ਰਜਾ ਦੇ ਨਾਲ ਆਪਣੀ ਉਪਸਥਿਤੀ ਦੇ ਵਿੱਚ ਬਣਿਆ ਰਹਾਂਗਾ, ਕਲੀਸਿਆ ਦੇ ਲਈ ਕਿ ਕਲੀਸਿਆ ਦੇ ਵਿੱਚ ਮੈਂ ਕਿਵੇਂ ਵਾਸ ਕਰਾਂਗਾ। ਇਸ ਲਈ ਜਦ ਉਹਨਾਂ ਨੇ ਕਿਹਾ ਇਹਨਾਂ ਦਾ ਪਰਮੇਸ਼ਰ ਹੈ ਹੀ ਨਹੀਂ, ਮਰ ਚੁੱਕਾ ਆ, ਛੱਡ ਦਿੱਤਾ ਆ, ਤਦ ਹਿਜ਼ਕੀਆ ਦੇ ਦੁਆਰਾ ਆਪਣੇ ਲੋਕਾਂ ਦੇ ਲਈ ਪਰਮੇਸ਼ਰ ਬੋਲ ਰਿਹਾ, ਮੈਂ ਹਜੇ ਵੀ ਉੱਥੇ ਹਾਂ। ਹਾਲੇਲੂਇਆ। ਮੈਂ ਇਜ਼ਰਾਈਲ ਨੂੰ ਛੱਡਿਆ ਹੀ ਨਹੀਂ ਆ, ਮੇਰੀ ਉਪਸਥਿਤੀ ਤੁਹਾਡੇ ਨਾਲ ਹੈ। ਅੱਜ ਸਾਡੇ ਨਾਲ ਵੀ ਬੋਲ ਰਿਹਾ ਵਾ, ਅਸੀਂ ਪਾਪ ਕਰਦੇ ਹਾਂ, ਆਪਣੀ ਮਨਮਾਨੀ ਕਰਦੇ ਹਾਂ, ਜਿਹਦੇ ਕਾਰਨ ਪਰਮੇਸ਼ਰ ਸਾਨੂੰ ਛੱਡ ਦਿੰਦਾ ਆ ਕੁਝ ਦੇਰ ਦੇ ਲਈ, ਹਮੇਸ਼ਾ ਦੇ ਲਈ ਛੱਡਦਾ ਹੀ ਨਹੀਂ ਹੈ। ਬਾਰ-ਬਾਰ ਬਾਰ-ਬਾਰ ਮੌਕਾ ਦਿੰਦਾ ਆ, ਮੌਕੇ ਤੇ ਮੌਕਾ, ਮੌਕੇ ਤੇ ਮੌਕਾ ਦਿੰਦਾ ਆ, ਲੇਕਿਨ ਜੇਕਰ ਅਸੀਂ ਫਿਰ ਵੀ ਪਾਪ ਕਰਨੋਂ ਨਹੀਂ ਹਟਦੇ ਪਿਆਰਿਓ, ਉਹ ਬਖਸ਼ੇਗਾ ਹੀ ਨਹੀਂ ਆ। ਪੜ੍ਹ ਕੇ ਵੇਖਾਂਗੇ ਪ੍ਰਭੂ ਦੀ ਬਾਣੀ ਦੇ ਵਿੱਚੋਂ ਜ਼ਬੂਰਾਂ ਦੀ ਪੁਸਤਕ ਛਿਆਲੀ ਦੇ ਇੱਕ ਤੇ ਦੋ ਵਚਨ।
ਪਰਮੇਸ਼ੁਰ ਸਾਡੀ ਪਨਾਹ ਅਤੇ ਸਾਡਾ ਬਲ ਹੈ, ਉਹ ਦੁੱਖਾਂ ਵਿੱਚ ਸਾਡਾ ਵੱਡਾ ਸਹਾਇਕ ਹੋਇਆ ਹੈ।
ਹਾਂਜੀ। ਪਰਮੇਸ਼ਰ ਮੇਰੀ ਪਨਾਹ ਤੇ ਪਰਮੇਸ਼ਰ ਮੇਰਾ ਬਲ ਹੈ, ਉਹ ਮੇਰੇ ਦੁੱਖਾਂ ਦੇ ਵਿੱਚ ਵੀ ਮੇਰਾ ਸਹਾਇਕ ਆ। ਉਹ ਕਦੇ ਵੀ ਮੇਰਾ ਸਾਥ ਛੱਡਣ ਵਾਲਾ ਹੈ ਹੀ ਨਹੀਂ ਆ, ਹਰ ਸਮੇਂ ਮੇਰੀ ਅਗਵਾਈ ਕਰਦਾ ਆ। ਇਬਰਾਨੀਆਂ ਚਾਰ ਦਾ ਪੰਦਰਾਂ ਤੇ ਸੋਲਾਂ ਵਚਨ। ਕਿਵੇਂ ਕਿਵੇਂ ਉਸਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ, ਇਜ਼ਰਾਈਲੀਆਂ ਨੂੰ ਕਿਵੇਂ ਲੈ ਕੇ ਆਂਦਾ, ਕਿਵੇਂ ਉਹਨਾਂ ਦੀ ਅਗਵਾਈ ਕੀਤੀ। ਜਦ ਉਹਨਾਂ ਨੇ ਪਾਪ ਕੀਤਾ ਤਦ ਸੱਤਰ ਸਾਲ ਦੀ ਗੁਲਾਮੀ ਦੇ ਵਿੱਚ ਚਲੇ ਗਏ, ਲੇਕਿਨ ਫਿਰ ਵੀ ਉਹ ਆਪਣੇ ਵਚਨ ਦੇ ਦੁਆਰਾ, ਹਿਜ਼ਕੀਏਲ ਦੇ ਦੁਆਰਾ ਲਿਖਵਾ ਰਿਹਾ, ਮੈਂ ਹਜੇ ਵੀ ਉੱਥੇ ਆ, ਮੈਂ ਇਜ਼ਰਾਈਲ ਨੂੰ ਛੱਡਿਆ ਹੀ ਨਹੀਂ ਆ, ਮੈਂ ਤੁਹਾਨੂੰ ਮੁੜ ਵਾਪਸ ਲੈ ਕੇ ਜਾਵਾਂਗਾ। ਉਸ ਸ਼ਹਿਰ ਦਾ ਘੇਰਾ ਇੰਨਾ ਹੋਏਗਾ, ਇੱਕ ਇੱਕ ਪੂਰੇ ਅਧਿਆਏ ਨੂੰ ਜਦ ਅੜਤਾਲੀ ਅਧਿਆਏ ਜਦ ਪੜ੍ਹਦੇ ਅਸੀਂ, ਇੱਕ ਇੱਕ ਗੱਲ ਲਿਖੀ ਆ, ਕਿੰਨੀ ਜਗ੍ਹਾ ਕਿਹਨੂੰ ਕਿਹੜੇ ਗੋਤਰ ਨੂੰ ਦਿੱਤੀ ਜਾਏਗੀ। ਪਰਮੇਸ਼ਰ ਕਿੰਨਾ ਗੂੜਾ ਆਪਣੇ ਲੋਕਾਂ ਦੇ ਨਾਲ ਪਿਆਰ ਕਰਦਾ ਆ। ਅੱਜ ਵੀ ਕਹਿੰਦਾ ਕਿ ਪਰਮੇਸ਼ਰ ਮੇਰਾ ਬਲ ਤੇ ਮੇਰੇ ਦੁੱਖਾਂ ਦੇ ਵਿੱਚ ਮੇਰਾ ਸਹਾਇਕ ਆ। ਹਾਂਜੀ
ਕਿਉਂ ਜੋ ਸਾਡਾ ਪ੍ਰਧਾਨ ਜਾਜਕ ਇਹੋ ਜਿਹਾ ਨਹੀਂ ਜੋ ਸਾਡੀਆਂ ਦੁਰਬਲਤਾਈਆਂ ਵਿੱਚ ਸਾਡਾ ਦਰਦੀ ਨਾ ਹੋ ਸਕੇ,
ਹਾਂਜੀ ਹਾਂਜੀ। ਸਾਡਾ ਪ੍ਰਧਾਨ ਮਹਾਯਾਜਕ ਇਹੋ ਜਿਹਾ ਨਹੀਂ ਆ ਕਿ ਸਾਡੀਆਂ ਕਮਜ਼ੋਰੀਆਂ ਦੇ ਵਿੱਚ ਸਾਡਾ ਕੀ ਨਾ ਹੋਵੇ, ਸਹਾਇਕ ਨਾ ਹੋਵੇ। ਹਾਂਜੀ
ਸਗੋਂ ਸਾਰੀਆਂ ਗੱਲਾਂ ਵਿੱਚ ਸਾਡੇ ਵਾਂਗੂੰ ਪਰਤਾਇਆ ਗਿਆ, ਪਰ ਉਹ ਪਾਪ ਤੋਂ ਰਹਿਤ ਰਿਹਾ।
ਹਾਂਜੀ ਹਾਂਜੀ ਹਾਂਜੀ
ਇਸ ਲਈ ਆਓ ਅਸੀਂ ਕਿਰਪਾ ਦੇ ਸਿੰਘਾਸਨ ਅੱਗੇ ਦਲੇਰੀ ਨਾਲ ਚੱਲੀਏ।
ਹਾਂਜੀ। ਹਾਲੇਲੂਇਆ। ਅਸੀਂ ਸਭ ਦੇ ਸਭ ਕਿਰਪਾ ਦੇ ਸਿੰਘਾਸਨ ਦੇ ਸਾਹਮਣੇ ਆ ਚੁੱਕੇ ਹਾਂ। ਕਿਹਦੇ ਸਾਹਮਣੇ ਆ ਗਏ ਹਾਂ? ਉਹ ਅੱਜ ਸਾਡੇ ਵਿੱਚ ਮੌਜੂਦ ਹੈ, YEHOWAH SHAMMAH। ਉਹਦੀ ਉਪਸਥਿਤੀ ਸਾਡੇ ਨਾਲ ਆ, ਉਹ ਆਪਣੀ ਉਪਸਥਿਤੀ ਨੂੰ ਸਾਡੇ ਤੋਂ ਕਦੇ ਵੀ ਹਟਾਏਗਾ ਹੀ ਨਹੀਂ ਆ। ਉਹਦੀ ਮਹਿਮਾ, ਉਹਦੀ ਹਜ਼ੂਰੀ ਸਾਡੇ ਨਾਲ ਆ, ਉਹ ਆਪਣੀ ਹਜ਼ੂਰੀ ਨੂੰ ਕਦੇ ਵੀ ਸਾਡੇ ਤੋਂ ਦੂਰ ਕਰਦਾ ਹੀ ਨਹੀਂ ਆ। ਇਹਦੇ ਨਾਲ ਹੀ ਇਬਰਾਨੀਆਂ ਬਾਰਾਂ ਦਾ ਬਾਈ ਤੋਂ ਚੌਵੀ ਵਚਨ। ਹਾਂਜੀ
ਸਗੋਂ ਤੁਸੀਂ ਸਿਯੋਨ ਦੇ ਪਹਾੜ ਕੋਲ ਆਏ ਹੋ ਅਤੇ ਪਰਮੇਸ਼ੁਰ ਦੀ ਨਗਰੀ ਸਵਰਗੀ ਯਰੂਸ਼ਲਮ ਕੋਲ ਅਤੇ ਜੋੜ ਮੇਲੇ ਵਿੱਚ ਲੱਖਾਂ ਦੂਤਾਂ ਕੋਲ।
ਹਾਂਜੀ ਹਾਂ ਹਾਂ ਇਧਰ ਪਰਮੇਸ਼ਰ ਦਾ ਵਚਨ ਕਹਿੰਦਾ ਅਸੀਂ ਸਭ ਦੇ ਸਭ ਪਰਮੇਸ਼ਰ ਦੀ ਨਗਰੀ ਕੋਲ, ਅਰਥਾਤ ਯਰੂਸ਼ਲਮ ਦੇ ਕੋਲ ਆਏ ਹਾਂ।
ਅਸੀਂ ਸਭ ਦੇ ਸਭ ਨਏ ਯਰੂਸ਼ਲਮ ਦੇ ਵਿੱਚ ਜੋ ਸਾਡੇ ਲਈ ਜਗ੍ਹਾ ਤਿਆਰ ਕਰ ਰਿਹਾ ਵਾ ਪ੍ਰਭੂ ਯੀਸ਼ੂ, ਅਸੀਂ ਉੱਥੋਂ ਤੱਕ ਆ ਗਏ ਹਾਂ। ਥੋੜੀ ਦੇਰ ਸਾਨੂੰ ਇਹ ਘਰ ਮਿਲਿਆ ਹੋਇਆ ਵਾ। ਅਸੀਂ ਇੱਕ ਦਿਨ ਸਦਾ ਸਦਾ ਪ੍ਰਭੂ ਦੇ ਘਰ ਦੇ ਵਿੱਚ ਯਰੂਸ਼ਲਮ ਦੇ ਵਿੱਚ ਕੀ ਕਰਨਾ ਹੈ? ਵਾਸ ਕਰਨਾ ਹੈ। ਸਦਾ ਸਦਾ ਉਹਦੇ ਨਾਲ ਰਹਿਣਾ ਹੈ। ਸਦਾ ਸਦਾ ਉਹ ਸਾਡੇ ਨਾਲ ਰਹੇਗਾ, ਕਦੇ ਵੀ ਸਾਡਾ ਸਾਥ ਛੱਡੇਗਾ ਹੀ ਨਹੀਂ ਆ। ਪਿਆਰਿਓ, ਯਹੋਵਾਹ ਸ਼ਮਾਹ, ਉਹਦੀ ਹਜ਼ੂਰੀ ਸਾਡੇ ਨਾਲ ਆ। ਉਹ ਯਹੋਵਾ ਅੱਜ ਵੀ ਉੱਥੇ ਹੈ। ਉਹ ਕਦੇ ਵੀ ਆਪਣੀ ਜਗ੍ਹਾ ਨੂੰ ਛੱਡਣ ਵਾਲਾ ਹੈ ਹੀ। ਯਰੂਸ਼ਲਮ ਨੂੰ ਨਹੀਂ ਛੱਡਿਆ, ਸਾਨੂੰ ਨਹੀਂ ਛੱਡ ਰਿਹਾ। ਉਹ ਉਸ ਯਰੂਸ਼ਲਮ ਦੇ ਵਿੱਚ ਹੈ। ਆਉਣ ਵਾਲੇ ਸਮੇਂ 'ਚ ਅਸੀਂ ਸਦਾ ਸਦਾ ਉਹਦੇ ਨਾਲ ਵਾਸ ਕਰਾਂਗੇ, ਜਿੱਥੇ ਲੱਖਾਂ ਲੱਖਾਂ ਦੂਤ ਹੋਣਗੇ, ਜੋ ਲੱਖਾਂ ਲੱਖਾਂ ਦੂਤ ਉਸ ਦੇ ਸਾਹਮਣੇ ਖੜੇ ਨਹੀਂ ਹੋ ਸਕਦੇ। ਉਹ ਉੱਡਦੇ ਉੱਡਦੇ ਬੋਲਦੇ ਆ, ਉਹਨਾਂ ਦੇ ਛੇ ਛੇ ਪੰਖ ਆ। ਉਹ ਦੋ ਦੇ ਨਾਲ ਆਪਣਾ ਮੂੰਹ ਢੱਕਦੇ, ਦੋ ਦੇ ਨਾਲ ਪੈਰ ਢੱਕਦੇ, ਦੋ ਦੇ ਨਾਲ ਉੱਡਦੇ ਸਮੇਂ ਬੋਲਦੇ ਆ, ਪਵਿੱਤਰ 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 ਸੈਨਾ ਦਾ ਯਹੋਵਾ, ਜਿਸ ਦੇ ਪ੍ਰਤਾਪ ਦੇ ਨਾਲ ਸਾਰੀ ਧਰਤੀ ਭਰੀ ਹੋਈ ਆ। ਮਹਿਮਾਮਈ ਪਰਮੇਸ਼ਰ, ਉਹਦੀ ਮਹਿਮਾ ਸਾਡੇ ਵਿੱਚ ਹੈ। ਉਹ ਆਪਣੀ ਮਹਿਮਾ ਨੂੰ ਸਾਡੇ ਤੋਂ ਕਦੇ ਵੀ ਦੂਰ ਕਰਦਾ ਹੀ ਨਹੀਂ ਆ। ਅਸੀਂ ਪਾਪ ਕਰਦੇ ਹਾਂ, ਅਸੀਂ ਆਪਣੀਆਂ ਅਭਿਲਾਸ਼ਾਂ ਦੇ ਮੁਤਾਬਕ ਚੱਲਦੇ ਹਾਂ, ਆਪਣੀਆਂ ਸੋਚਾਂ ਦੇ ਮੁਤਾਬਕ ਕਰਦੇ ਹਾਂ। ਪਿਆਰਿਓ, ਕਦ ਤੱਕ ਕਰਦੇ ਰਵਾਂਗੇ? ਬਾਰ-ਬਾਰ ਮੌਕਾ ਦੇਗਾ ਹੀ ਨਹੀਂ ਆ। ਉਹਦੀ ਹਜ਼ੂਰੀ ਇੱਕ ਇੱਕ ਦੇ ਨਾਲ ਆ। ਅਸੀਂ ਸਰਵ ਸ਼ਕਤੀਮਾਨ ਪਰਮੇਸ਼ਰ ਦੀ ਮਹਿਮਾ ਦੇ ਸਾਹਮਣੇ ਆਏ ਆ। ਅਸੀਂ ਕਦੇ ਵੀ ਸੱਜੇ ਖੱਬੇ ਜਾ ਸਕਦੇ ਹੀ ਨਹੀਂ ਆ। ਜਿਸ ਤਰ੍ਹਾਂ ਅਸੀਂ ਉਜਿਆਲੇ ਦੇ ਸਾਹਮਣੇ ਜਿਵੇਂ ਜਿਵੇਂ ਨਜ਼ਦੀਕ ਜਾਂਦੇ ਆ, ਜਦ ਪਾਪ ਦੇ ਵਿੱਚ ਜਾਂ ਹਨੇਰੇ ਦੇ ਵਿੱਚ ਸੀ ਤਦ ਅਸੀਂ ਕਾਲਖ ਦੇ ਨਾਲ ਭਰੇ ਹੋਏ ਸੀ। ਚਾਨਣ ਦੇ ਕੋਲ ਆਏ, ਚਾਨਣ ਦੇ ਕਾਰਨ ਅਸੀਂ ਆਪਣੇ ਆਪ ਨੂੰ ਸਾਫ਼ ਕੀਤਾ। ਰੋਸ਼ਨੀ ਦੇ ਕੋਲ ਆਏ, ਅਸੀਂ ਰੋਸ਼ਨੀ ਦੇ ਕਾਰਨ ਆਪਣੇ ਆਪ ਨੂੰ ਸਾਫ਼ ਕੀਤਾ। ਹੋਰ ਨਜ਼ਦੀਕ ਆਏ, ਹੋਰ ਆਪਾਂ ਆਪਣੇ ਆਪ ਨੂੰ ਸ਼ੁੱਧ ਕੀਤਾ, ਸਾਫ਼ ਕੀਤਾ। ਲੇਕਿਨ ਇੰਨੇ 'ਚ ਕਾਫੀ ਨਹੀਂ ਆ। ਅਸੀਂ ਇੰਨੇ 'ਚ ਬੋਲ ਦਿੱਤੇ, ਹੁਣ ਮੈਂ ਤੇ ਬਹੁਤ ਸ਼ੁੱਧ ਹੋ ਚੁੱਕਿਆ, ਮੈਂ ਤੇ ਪਵਿੱਤਰ ਹੋ ਚੁੱਕਿਆ ਵਾਂ, ਹੁਣ ਤੇ ਮੇਰੇ 'ਚ ਕੋਈ ਕਮੀ ਘਟੀ ਰਹਿ ਹੀ ਨਹੀਂ ਗਈ। ਅਸੀਂ ਸਭ ਦੇ ਸਭ ਮਹਿਮਾਮਈ ਪਰਮੇਸ਼ਰ ਦੇ ਕੋਲ, ਅਤਿ ਮਹਾਨ ਤੇਜ ਦੇ ਕੋਲ ਆਏ ਆ, ਜਿਹੜਾ ਇੱਕ ਇੱਕ ਕਣ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਆ। ਸਾਡੇ ਅੰਦਰ ਇੱਕ ਇੱਕ ਕਣ ਅਗਰ ਹੈ ਤਾਂ ਜਾਣ ਰੱਖਿਓ, ਅਸੀਂ ਇੱਕ ਸੱਪ ਨੂੰ ਆਪਣੇ ਅੰਦਰ ਕੀ ਕਰ ਰਹੇ ਹਾਂ? ਪਾਲ ਰਹੇ ਹਾਂ। ਇੱਕ ਸਪੋਲੀਏ ਨੂੰ, ਛੋਟੇ ਬੱਚੇ ਨੂੰ ਅਸੀਂ ਪਾਲ ਰਹੇ ਹਾਂ। ਇੱਕ ਦਿਨ ਉਹ ਵੱਧਦਾ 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 ਕੀ ਬਣ ਜਾਏਗਾ? ਸੱਪ ਬਣ ਜਾਏਗਾ। ਉਹੀ ਸੱਪ ਸਾਨੂੰ ਇੱਕ ਦਿਨ ਕੀ ਕਰ ਦੇਗਾ? ਡੰਗ ਮਾਰ ਦੇਗਾ।
ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦੇ ਸਾਹਮਣੇ, ਉਸ ਤੇਜ ਦੇ ਸਾਹਮਣੇ ਜਿੰਨਾ ਨਜ਼ਦੀਕ ਲੈ ਕੇ ਜਾਵਾਂਗੇ, ਸ਼ੁੱਧ ਹੋਣ ਦੇ ਲਈ ਮੌਕਾ ਆ, ਸ਼ੁੱਧ ਹੋਣ ਦੇ ਲਈ ਮੌਕਾ ਆ। ਅਸੀਂ ਇਹ ਨਹੀਂ ਕਹਿ ਸਕਦੇ ਅਸੀਂ ਕੀਤਾ ਕੀ ਆ। ਜੋ ਸਾਨੂੰ ਕਿਹਾ ਜਾ ਰਿਹਾ ਵਾ, ਜੋ ਸਾਨੂੰ ਡਾਂਟਿਆ ਜਾ ਰਿਹਾ ਵਾ, ਜੋ ਪਰਮੇਸ਼ਰ ਦਾ ਵਚਨ ਸਾਡੇ ਸਾਹਮਣੇ ਰੱਖਿਆ ਜਾ ਰਿਹਾ ਵਾ, ਜੋ ਸਾਨੂੰ ਚੇਤਾਵਨੀ ਦਿੱਤੀ ਜਾ ਰਹੀ ਆ, ਕਿਉਂਕਿ ਇੱਕ ਇੱਕ ਕਣ ਜਦੋਂ ਅਸੀਂ ਉਸਦੇ ਤੇਜ ਦੇ ਸਾਹਮਣੇ ਉਹਦੀ ਉਪਸਥਿਤੀ ਦੇ ਕੋਲ ਜਾਂਦੇ ਆ, ਇੱਕ ਇੱਕ ਕਣ ਸਾਡਾ ਦਿਖਣਾ ਕੀ ਹੁੰਦਾ ਹੈ, ਸ਼ੁਰੂ ਹੋ ਜਾਂਦਾ ਆ। ਦੂਰੋਂ ਤੇ ਐਂ ਲੱਗਦਾ ਜਿਵੇਂ ਕੱਪੜੇ ਸਾਫ਼ ਆ, ਲੇਕਿਨ ਜਦੋਂ ਜ਼ਿਆਦਾ ਚਾਨਣ ਦੇ ਕੋਲ ਜਾਈਦਾ ਹੈ ਤਦ ਤੰਦ ਮੈਲ ਵੀ ਦਿਖਣੀ ਕੀ ਹੋ ਜਾਂਦੀ ਆ, ਸ਼ੁਰੂ ਹੋ ਜਾਂਦੀ ਹੈ। ਇੱਕ ਸਫੇਦ ਕੱਪੜੇ ਨੂੰ ਜਦ ਅਸੀਂ ਦੇਖਦੇ ਹਾਂ, ਸਫੇਦ ਕੱਪੜੇ ਪੁਰਾਣੇ ਨੂੰ ਤੇ ਨਏ ਨੂੰ ਜਦ ਮਿਲਾਉਂਦੇ ਆ ਤੇ ਦੋਵਾਂ ਦੇ ਵਿੱਚ ਬਹੁਤ ਹੀ ਫਰਕ ਹੋ ਜਾਂਦਾ ਆ, ਕਿਉਂਕਿ ਪੁਰਾਣੇ ਦੇ ਵਿੱਚ ਤੰਦ ਮੈਲ ਆਈ ਹੋਈ ਆ ਤੇ ਨਵਾਂ ਹਜੇ ਵੀ ਪੂਰੇ ਦਾ ਪੂਰਾ ਨਵਾਂ ਹੈ, ਸ਼ੁੱਧ ਆ। ਸਰਵਸ਼ਕਤੀਮਾਨ ਪਰਮੇਸ਼ਰ ਜੋ ਤੇਜ ਮਹਿਮਾਮਈ ਆ, ਉਸ ਮਹਿਮਾਮਈ ਪਰਮੇਸ਼ਰ ਦੇ ਕੋਲ ਆਏ ਆ, ਕਦੇ ਵੀ ਆਪਣੀ ਮਨਮਰਜ਼ੀ ਕਰ ਸਕਦੇ ਹੀ ਨਹੀਂ ਆ। ਹੋਰ ਵੀ ਹੋਰ ਵੀ ਸ਼ੁੱਧ ਹੋਣ ਦਾ ਸਾਡੇ ਕੋਲ ਸਮੇਂ ਆ। ਇਹ ਸਭ ਇਜ਼ਰਾਈਲੀਆਂ ਦੇ ਨਾਲ ਕਿਉਂ ਹੋਇਆ? ਇਹ ਕਦ ਜਦ ਇਹ ਕਦ ਗੁਲਾਮੀ ਦੇ ਵਿੱਚ ਗਏ, ਕਿਉਂ ਗਏ? ਕਿਉਂਕਿ ਇਹਨਾਂ ਦੇ ਵਿੱਚ ਆਉਣ ਵਾਲੇ ਰਾਜਿਆਂ ਨੇ ਆਪਣੀ ਮਨਮਰਜ਼ੀ ਕੀਤੀ, ਪਰਮੇਸ਼ਰ ਦੇ ਸਾਹਮਣੇ ਕੀ ਕੀਤੇ? ਪਾਪ ਕੀਤੇ ਆ। ਉਹਨਾਂ ਪਾਪਾਂ ਦੇ ਕਾਰਨ ਬਾਬਲ ਦੀ ਗੁਲਾਮੀ ਦੇ ਵਿੱਚ ਇਜ਼ਰਾਈਲ ਬੈਠਾ ਹੋਇਆ ਵਾ। ਫਿਰ ਵੀ ਪਰਮੇਸ਼ਰ ਨੇ ਛੱਡਿਆ ਨਹੀਂ ਆ। ਹਿਜ਼ਕੀਏਲ ਨਬੀ ਦੇ ਦੁਆਰਾ ਲਿਖਵਾ ਰਿਹਾ ਵਾ, ਮੈਂ ਸੈਨਾ ਦਾ ਯਹੋਵਾ ਅੱਜ ਵੀ ਤੁਹਾਡੇ ਵਿੱਚ ਮੌਜੂਦ ਆ, ਮੈਂ ਤੁਹਾਨੂੰ ਛੱਡਿਆ ਹੀ ਨਹੀਂ ਆ। ਮੇਰੀ ਹਜ਼ੂਰੀ ਅੱਜ ਵੀ ਤੁਹਾਡੇ ਵਿੱਚ ਹੈ। ਜਾਣ ਲਓ, ਮੇਰਾ ਚਾਨਣ ਤੁਹਾਡੇ ਮਨਾਂ ਦੇ ਵਿੱਚ ਵਾਸ ਕਰ ਰਿਹਾ ਵਾ, ਚਮਕ ਰਿਹਾ ਵਾ। ਆਪਣੇ ਆਪ ਨੂੰ ਸ਼ੁੱਧ ਕਰ ਲਓ। ਅਗਰ ਆਪਣੀ ਮਨਮਰਜ਼ੀ ਕੀਤੀ, ਮਹਿਮਾਮਈ ਪਰਮੇਸ਼ਰ ਦੇ ਸਾਹਮਣੇ ਭਸਮ ਕੀਤੇ ਜਾਓਗੇ, ਕਿਉਂਕਿ ਉਹ ਭਸਮ ਕਰਨ ਵਾਲੀ ਅੱਗ ਆ। ਜਦ ਅਸੀਂ ਉਸ ਦੇ ਸਾਹਮਣੇ ਆਏ ਆ, ਨਮਰ ਹੋਣ ਤੋਂ ਇਲਾਵਾ ਸਾਡੇ ਕੋਲ ਹੋਰ ਕੁਝ ਵੀ ਹੈਗਾ ਹੀ ਨਹੀਂ ਆ। ਨਮਰ ਹੋਣ ਤੋਂ ਇਲਾਵਾ ਸਾਡੇ ਕੋਲ ਕੁਝ ਹੋਰ ਹੈ ਹੀ ਨਹੀਂ। ਸਰਵਸ਼ਕਤੀਮਾਨ ਪਰਮੇਸ਼ਰ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਇੱਥੋਂ ਤੱਕ ਲੈ ਕੇ ਆਂਦਾ। ਉਸ ਦੀ ਹਜ਼ੂਰੀ ਨੂੰ ਹਮੇਸ਼ਾ ਮਹਿਸੂਸ ਕਰਦੇ ਰਹਿਣਾ ਆ, ਉਸ ਦੀ ਹਜ਼ੂਰੀ ਨੂੰ ਹਮੇਸ਼ਾ ਦੇਖਦੇ ਰਹਿਣਾ ਆ। ਮੈਂ ਕਿਤੇ ਉਸ ਦੇ ਵਿੱਚ ਘੱਟ ਪਾਇਆ ਜਾਵਾਂ ਹੀ ਨਾ, ਮੈਂ ਕਿਤੇ ਆਪਣੀ ਮਨਮਰਜ਼ੀ ਉਹਦੇ ਸਾਹਮਣੇ ਕਰ ਸਕਾਂ ਹੀ। ਇਜ਼ਰਾਈਲੀਆਂ ਨੇ ਕੀਤਾ, ਭੁਗਤਿਆ। ਠੀਕ ਸੱਤਰ ਸਾਲ ਬਾਅਦ ਇਜ਼ਰਾਈਲੀਆਂ ਨੂੰ ਵਾਪਸ ਲੈ ਕੇ ਆਂਦਾ।
ਜਦ ਬਾਬਲ ਦੇ ਲੋਕ ਪਾਰਟੀ ਕਰ ਰਹੇ ਸੀ, ਖਾ ਪੀ ਰਹੇ ਸੀ, ਤਦ ਬੇਲਸ਼ੱਸਰ ਰਾਜਾ ਕਹਿੰਦਾ, ਪਰਮੇਸ਼ਰ ਦੇ ਭਵਨ ਦੇ ਬਰਤਨ ਲੈ ਕੇ ਆਓ, ਮੈਂ ਉਹਨਾਂ ਦੇ ਵਿੱਚ ਸ਼ਰਾਬ ਪੀਵਾਂ। ਇਸ ਤਰ੍ਹਾਂ ਕਿਵੇਂ ਹੋਇਆ? ਸੱਤਰ ਸਾਲ ਪੂਰੇ, ਠੀਕ ਸੱਤਰ ਸਾਲ ਬਾਅਦ ਪਰਮੇਸ਼ਰ ਇਹਨਾਂ ਨੂੰ ਵਾਪਸ ਲੈ ਕੇ ਆਇਆ। ਬਾਬਲ ਨੇ ਜਦ ਗਿਣਤੀ ਕੀਤੀ, ਗਿਣਤੀ ਇੱਕ ਸਾਲ ਬਾਅਦ ਸ਼ੁਰੂ ਕੀਤੀ। ਉਹਨਾਂ ਨੇ ਸੋਚਿਆ ਸੱਤਰ ਸਾਲ ਹੋ ਗਏ ਆ, ਇਹਨਾਂ ਦੇ ਪਰਮੇਸ਼ਰ ਨੇ ਇਹਨਾਂ ਨੂੰ ਵਾਪਸ ਨਹੀਂ ਲੈ ਕੇ ਗਿਆ। ਬੇਸ਼ੱਕ ਯਰਮੀਆ ਨੇ ਕਿਹਾ ਸੀ, ਹੁਣ ਤੇ ਅਗਲਾ ਸਾਲ ਆ। ਇੱਕ ਸਾਲ ਬਾਅਦ, ਠੀਕ ਇੱਕ ਸਾਲ ਬਾਅਦ ਬਾਬਲ ਦੇ ਰਾਜੇ ਬੇਲਸ਼ੱਸਰ ਨੇ ਪਾਰਟੀ ਰੱਖੀ ਰਾਣੀਆਂ ਦੇ ਨਾਂ ਤੇ। ਜਦ ਸਾਲ ਬਾਅਦ ਬੋਲਦਾ ਇਹਨਾਂ ਦਾ ਪਰਮੇਸ਼ਰ ਹੁਣ ਹੈ ਨਹੀਂ, ਇਹਨਾਂ ਨੂੰ ਛੁਡਾਏਗਾ ਨਹੀਂ। ਸੱਤਰ ਸਾਲ ਬੀਤ ਗਏ, ਹੁਣ ਤੇ ਇਕਹੱਤਰਵਾਂ ਸਾਲ ਆ ਗਿਆ ਹੈ। ਇਹਨਾਂ ਦੀ ਗਿਣਤੀ ਦੇ ਵਿੱਚ ਭੁਲੇਖਾ ਪੈਣ ਦੇ ਕਾਰਨ, ਗਿਣਤੀ ਗਲਤ ਸ਼ੁਰੂ ਕਰਨ ਦੇ ਕਾਰਨ ਉਹ ਸਾਲ ਸੱਤਰਵਾਂ ਸਾਲ ਚੱਲ ਰਿਹਾ ਸੀ। ਜਦ ਪਰਮੇਸ਼ਰ ਦੇ ਭਵਨ ਦੇ ਵਿੱਚ ਇਹਨਾਂ ਨੇ ਸ਼ਰਾਬ ਪੀਤੀ, ਤਦ ਇੱਕ ਹੱਥ ਨੇ ਕੰਧ ਦੇ ਉੱਤੇ ਲਿਖਣਾ ਸ਼ੁਰੂ ਕੀਤਾ, ਮਨੇ ਮਨੇ ਤਕੇਲ ਉਫਾਰਸੀਨ, ਜਿਸ ਦਾ ਅਰਥ ਆ ਤੂੰ ਤੋਲਿਆ ਤੇ ਗਿਆ ਲੇਕਿਨ ਕੀ ਨਿਕਲਿਆ? ਘੱਟ ਨਿਕਲਿਆ। ਪਿਆਰਿਓ, ਉਹ ਅੱਜ ਵਚਨ ਸਾਡੇ ਲਈ ਵੀ ਹੈ ਕਿ ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦੇ ਸਾਹਮਣੇ ਤੋਲੇ ਗਏ, ਨਾਪੇ ਗਏ। ਉਹ ਸਿਦਕੇ ਨੂੰ ਨਿਆਈ ਪਰਮੇਸ਼ਰ ਹੈ, ਉਹਦੇ ਨਿਆਂ ਦੀ ਤਕੜੀ ਸਾਡੇ ਸਾਹਮਣੇ ਹੈ। ਅਗਰ ਘੱਟ ਨਿਕਲੇ, ਉਹ ਕਦੇ ਵੀ ਬਖਸ਼ੇਗਾ ਹੀ ਨਹੀਂ ਹੈ। ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਤੇ ਵਾਪਸ ਲੈ ਗਏ ਜਿਸ ਤਰ੍ਹਾਂ ਉਹਨਾਂ ਦੇ ਨਾਲ ਵਾਅਦਾ ਕੀਤਾ ਸੀ। ਅਗਰ ਅਸੀਂ ਆਪਣੀ ਮਨਮਰਜ਼ੀ ਕਰਦੇ ਰਹੇ, ਦਾਨੀਏਲ, ਹਿਜ਼ਕੀਏਲ, ਸਦਰਕ, ਮੇਸ਼ਕ, ਅਬਦਨਗੋ ਸਭ ਦੇ ਸਭ ਰੋ ਰੋ ਕੇ ਦੁਹਾਈਆਂ ਦੇ ਰਹੇ ਆ, ਆਪਣੇ ਪਾਪ ਨੂੰ ਮੰਨ ਰਹੇ ਆ, ਪ੍ਰਭੂ ਅਸਾਂ ਪਾਪ ਕੀਤੇ, ਅਸੀਂ ਗੁਨਾਹਗਾਰ ਆ, ਸਾਡੇ ਪਾਪ ਨੂੰ ਤੂੰ ਚੇਤੇ ਕਰ, ਸਾਨੂੰ ਇਸ ਦੇਸ਼ ਤੋਂ ਵਾਪਸ ਲੈ ਕੇ ਜਾ। ਠੀਕ ਨਬੁਕ ਨਬੂਕਦਨਸਰ ਤੋਂ ਬਾਅਦ, ਬੇਲਸ਼ੱਸਰ ਤੋਂ ਬਾਅਦ ਕੁਸਰੂ ਰਾਜਾ ਸੱਤਰ ਸਾਲ ਬਾਅਦ ਆਇਆ। ਉਸ ਨੇ ਆਣ ਕੇ ਆਗਿਆ ਕਰ ਦਿੱਤੀ, ਜਾਓ ਆਪਣੇ ਦੇਸ਼ ਨੂੰ ਜਾ ਕੇ ਵਸਾਓ, ਤੁਸੀਂ ਆਜ਼ਾਦ ਜੇ, ਕੋਈ ਜੰਗ ਲੜਨ ਦੀ ਲੋੜ ਨਹੀਂ ਪਈ, ਕੁਝ ਵੀ ਕਰਨ ਦੀ ਲੋੜ ਨਹੀਂ ਪਈ, ਕਿਉਂਕਿ ਯਹੋਵਾ ਪਰਮੇਸ਼ਰ ਨੇ ਕਿਹਾ ਮੇਰੀ ਉਪਸਥਿਤੀ ਅੱਜ ਵੀ ਇਜ਼ਰਾਈਲ ਦੇ ਵਿੱਚ ਹੈ। ਅੱਜ ਵੀ ਤੁਹਾਡੇ ਜਾਣ ਤੋਂ ਬਾਅਦ ਉਸ ਜਗ੍ਹਾ ਤੇ ਭਵਨ ਤਿਆਰ ਕੀਤਾ ਜਾਏਗਾ, ਮੈਂ ਉਸ ਜਗ੍ਹਾ ਨੂੰ ਛੱਡਿਆ ਹੀ ਨਹੀਂ ਆ। ਹਾਲੇਲੂਇਆ। ਉਹ ਸਾਡੇ ਮਨਾਂ ਦੇ ਵਿੱਚ ਹੁਣ ਵਾਸ ਕਰ ਰਿਹਾ ਵਾ, ਸਾਡੇ ਦਿਲਾਂ ਦੇ ਵਿੱਚ ਵਾਸ ਕਰ ਰਿਹਾ ਵਾ। ਅਗਰ ਆਪਣੀ ਮਨਮਰਜ਼ੀ ਕੀਤੀ, ਥੋੜੀ ਦੇਰ ਦੇ ਲਈ ਅਗਵਾਈ ਕਰਨੀ ਬੰਦ ਕਰ ਦੇਗਾ, ਲੇਕਿਨ ਉਹ ਛੱਡੇਗਾ ਹੀ ਨਹੀਂ ਆ। ਅਸੀਂ ਬੋਲਦੇ ਹਾਂ ਅਸੀਂ ਇਹ ਕਰ ਲਈਏ, ਉਹ ਕਰ ਲਈਏ, ਨੁਕਤੇ ਅਪਣਾ ਲਈਏ, ਨੁਕਤਿਆਂ ਦੇ ਨਾਲ ਨਹੀਂ, ਉਹਦੀ ਹਜ਼ੂਰੀ ਸਾਡੇ ਨਾਲ ਆ। ਪਾਪ ਕਰਾਂਗੇ, ਬਾਰ-ਬਾਰ ਕਰਾਂਗੇ, ਮੌਕੇ ਤੇ ਮੌਕਾ ਦੇਗਾ, ਲੇਕਿਨ ਅੰਤ ਦੇ ਵਿੱਚ ਮੌਕਾ ਦੇਗਾ ਹੀ।
ਛੱਡ ਦੇਗਾ, ਫਿਰ ਕਦੇ ਵੀ ਉਹਦੇ ਨਾਲ ਅਸੀਂ ਜਾ ਸਕਦੇ ਹੀ। ਤੀਸਰਾ, ਯਰੂਸ਼ਲਮ ਦੇ ਵਿੱਚ ਵਾਸ ਕਰ ਰਿਹਾ ਵਾ। ਉਸ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਮੈਂ ਆਵਾਂਗਾ, ਆਪਣੇ ਪਵਿੱਤਰ ਕੀਤੇ ਲੋਕਾਂ ਨੂੰ ਉਠਾ ਕੇ ਨਾਲ ਲੈ ਜਾਵਾਂਗਾ। ਇਸ ਲਈ ਕਹਿੰਦਾ ਤੁਸੀਂ ਉਹਨਾਂ ਦੇ ਵਿੱਚੋਂ ਬਾਹਰ ਨਿਕਲ ਆਓ। ਕਿੰਨਾਂ ਚੋਂ? ਅਨਿਆ ਜਾਤੀਆਂ ਚੋਂ। ਉਹਨਾਂ ਦੇ ਵਿੱਚੋਂ ਨਿਕਲ ਆਓ, ਅੱਡ ਹੋਵੋ, ਮੈਂ ਤੁਹਾਡਾ ਪਰਮੇਸ਼ਰ ਹਾਂ, ਮੈਂ ਤੁਹਾਡੇ ਵਿੱਚ ਚੱਲਿਆ ਫਿਰਿਆ ਕਰਾਂਗਾ, ਮੈਂ ਤੁਹਾਡੀ ਅਗਵਾਈ ਕਰਾਂਗਾ, ਤੁਸੀਂ ਮੇਰੇ ਤੇ ਮੈਂ ਤੁਹਾਡਾ ਹੋਵਾਂਗਾ। ਹਾਲੇਲੂਇਆ। ਮੈਂ ਸਦਾ ਸਦਾ ਤੁਹਾਡੇ ਨਾਲ ਰਹਾਂਗਾ, ਕਦੇ ਵੀ ਤੁਹਾਨੂੰ ਛੱਡਾਂਗਾ ਹੀ ਨਹੀਂ ਆ। ਆਈਏ ਅਸੀਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ। ਯਹੋਵਾਹ ਸ਼ਮਾਹ, ਇੱਕ ਇੱਕ ਵਿਅਕਤੀ ਦੇ ਨਾਲ ਉਸ ਦੀ ਉਪਸਥਿਤੀ ਮੌਜੂਦ ਹੈ। ਅਸੀਂ ਸਭ ਦੇ ਸਭ ਲੱਖਾਂ ਲੱਖਾਂ ਦੂਤਾਂ ਦੇ ਸਾਹਮਣੇ ਆਏ ਹਾਂ। ਅਸੀਂ ਸਭ ਦੇ ਸਭ ਸੈਨਾ ਦੇ ਯਹੋਵਾਹ ਪਰਮੇਸ਼ਰ ਦੀ ਮਹਿਮਾ ਦੇ ਸਾਹਮਣੇ ਆਏ ਹਾਂ। ਆਪਣੀ ਮਨਮਰਜ਼ੀ ਕਰਨ ਦਾ ਸਵਾਲ ਮਨ ਦੇ ਵਿੱਚ ਕਿਤੇ ਲੈ ਕੇ ਵੀ ਨਹੀਂ ਆਉਣਾ ਵੀ। ਭਸਮ ਕਰਨ ਵਾਲੀ ਅੱਗ ਦੇ ਸਾਹਮਣੇ ਆਏ ਹਾਂ। ਆਪਣੀ ਮਨਮਰਜ਼ੀ ਕੀਤੀ, ਭਸਮ ਕਰ ਦੇਗਾ। ਉਸਨੇ ਆਪਣੇ ਜੇਠੇ ਨੂੰ ਨਹੀਂ ਛੱਡਿਆ, ਇਜ਼ਰਾਈਲ ਨੂੰ ਉਸਨੇ ਬਰਾਬਰ ਬਰਾਬਰ ਦੰਡ ਦਿੱਤਾ। ਅਸੀਂ ਉਸ ਦੇ ਸਾਹਮਣੇ ਕੁਝ ਨਹੀਂ ਹੈ। ਪਿਆਰਿਓ, ਜਦ ਅਸੀਂ ਆਪਣੇ ਭੈ ਦੇ ਆਪਣੀ ਮਨਮਰਜ਼ੀ ਕਰਦੇ ਹਾਂ, ਉਹਦੇ ਭੈ ਦੇ ਅਨੁਸਾਰ ਨਹੀਂ ਚੱਲਦੇ, ਤਦ ਉਹ ਪਰਮੇਸ਼ਰ ਸਾਡੇ ਜੀਵਨ ਵਿੱਚ ਕੰਮ ਕਰਨਾ ਬੰਦ ਕਰ ਦਿੰਦਾ ਆ। ਜਦ ਅਸੀਂ ਉਸ ਦੀ ਮਰਜ਼ੀ ਨੂੰ ਪੂਰਾ ਕਰਦੇ ਹਾਂ, ਉਸ ਦੀ ਇੱਛਾ ਦੇ ਮੁਤਾਬਕ ਚੱਲਦੇ ਹਾਂ, ਤਦ ਉਹ ਸਾਡੇ ਜੀਵਨਾਂ ਵਿੱਚ ਕੰਮ ਕਰਦਾ ਆ। ਹਾਲੇਲੂਇਆ। ਸਾਡੀ ਅਗਵਾਈ ਕਰਦਾ ਆ, ਉਹ ਕਦੇ ਵੀ ਸਾਡਾ ਸਾਥ ਛੱਡਣ ਵਾਲਾ ਨਹੀਂ ਹੈ। ਧੰਨਵਾਦ ਸਤੁਤੀ ਹੋ, ਜੈ ਜੈਕਾਰ ਸਤੁਤੀ ਹੋ। ਹਾਲੇਲੂਇਆ।